ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਨਗੜ੍ਹ ਗਲੀ ਨੰਬਰ ਦੋ ਵਾਸੀ ਸਾਬਕਾ ਫੌਜੀ ਰਾਜ ਸਿੰਘ ਦੇ ਘਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਕਿ ਸੱਤ ਨਵੰਬਰ ਦੀ ਰਾਤ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਕਿਤੇ ਗਏ ਹੋਏ ਸਨ ਅਤੇ ਪਿੱਛੋਂ ਘਰ ਬੰਦ ਸੀ। ਅੱਧੀ ਰਾਤ ਤੋਂ ਬਾਅਦ ਉਹਨਾਂ ਦੇ ਘਰ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰੋਂ ਪੰਜਾਹ ਤੋਲੇ ਸੋਨਾ ਅਤੇ ਦਸ ਲੱਖ ਤੋਂ ਉੱਪਰ ਕੈਸ਼ ਤੇ ਹੋਰ ਕੀਮਤੀ ਸਮਾਨ ਦੀ ਚੋਰੀ ਹੋਈ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਅਤੇ ਉਹ ਪੁਲਿਸ ਕੋਲੋਂ ਇਨਸਾਫ ਦੀ ਮੰਗ ਕਰਦੇ ਹਨ। ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਕੋਲ ਇਸ ਚੋਰੀ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਮਾਮਲਾ ਦਰਜ ਕਰ ਇਸ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਮਾਮਲੇ ਨੂੰ ਜਲਦੀ ਸੁਲਝਾ ਲਿਆ ਜਾਵੇਗਾ।
ਮੇਰਾ ਨਾਂ ਰਾਜ ਸਿੰਘ ਹੈ ਜੀ ਅਤੇ ਮੈਂ ਐਕਸ ਸਰਵਿਸਮੈਨ ਹੈਗਾ ਆ। ਸਤਾਰਾਂ ਸਾਲ ਮੈਂ ਫੌਜ ਦੇ ਵਿੱਚ ਲਾ ਕੇ ਆਇਆ ਅਤੇ ਅਨਗੜ੍ਹ ਦਾ ਮੈਂ ਵਾਸੀ ਹੈਗਾ, ਦੋ ਨੰਬਰ ਗਲੀ ਦੇ ਵਿੱਚ ਰਹਿੰਦਾ ਆ। ਸੱਤ ਤਰੀਕ ਨੂੰ ਮੇਰੇ ਘਰੇ ਜਾਣੀ ਕਿ ਚੋਰੀ ਹੋਈ ਹੈਗੀ ਆ ਰਾਤ ਦੇ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ, ਅਤੇ ਇਹਦੇ ਵਿੱਚ ਜੋ ਮੇਰਾ ਸਮਾਨ ਜਾਣੀ ਕਿ ਗਿਆ ਹੈਗਾ, ਕੁਛ ਮੇਰਾ ਕੈਸ਼ ਹੈਗਾ ਅਤੇ ਕੁਛ ਮੇਰਾ ਗੋਲਡ ਹੈਗਾ ਆ। ਅਤੇ ਗੋਲਡ ਦੇ ਨਾਲ ਨਾਲ ਜਾਣੀ ਕਿ ਮੇਰੇ ਜੋ ਮੰਮੀ ਦੇ ਪੁਰਾਣੇ ਬਰਤਨ ਹੈਗੇ ਸੀ ਦਾਜ ਦੇ, ਗਾਗਰ, ਥਾਲ, ਉਹ ਵੀ ਲੈ ਕੇ ਗਏ ਆ। ਅਤੇ ਉਹਦੇ ਵਿੱਚ ਜਾਣੀ ਕਿ ਮੇਰੀ ਭਾਂਜੀ ਦੀ ਫੀਸ ਪਈ ਸੀ, ਉਹ ਵੀ ਲੈ ਕੇ ਗਏ ਆ। ਅਤੇ ਨਾਲ ਦੀ ਨਾਲ ਉਹਨਾਂ ਸਾਡਾ ਏ ਸੀ ਆ ਜਿਹੜਾ ਉਹ ਵੀ ਤੋੜਿਆ ਆ। ਉਹਦੀ ਉਹਦੀ ਵੀ ਏ ਸੀ ਤੋੜਨ ਦੀ ਜਾਣੀ ਕਿ ਉਹਨਾਂ ਦੀ ਮਨਸ਼ਾ ਇਹ ਹੈਗੀ ਸੀ ਵੀ ਏ ਸੀ ਦੇ ਵਿੱਚ ਦਾ ਦੇਖਦੇ ਹੋਣੇ ਆ ਵੀ ਉਹਦੇ ਵਿੱਚ ਵੀ ਤਾਂ ਨਹੀਂ ਇੰਨਾ ਕੁਛ ਪਿੱਛੇ ਵੀ ਜਾਂ ਪੈਸੇ ਲੁਕਾਏ ਹੋਣ ਜਾਂ ਕੁਛ ਰੱਖਿਆ ਹੋਵੇ ਵਿੱਚ।
ਏਸੀ ਤੋੜਨ ਦੀ ਕੀ ਮਨਸ਼ਾ ਹੈਗੀ ਏਸੀ ਦੇ ਪਿੱਛੇ ਕੀ ਲੱਗ ਚੋਰੀ ਦੀ ਤੁਹਾਡੀ?
ਚੋਰੀ ਦੀ ਵੇਖੋ ਜੇ ਤਾਂ ਰਕਮ ਲਾਈ ਜਾਵੇ ਤਾਂ ਪੱਚੀ ਕੁ ਤੋਲੇ, ਜਾਣੀ ਕਿ ਪੱਚੀ ਮੇਰਾ ਸੀ ਅਤੇ ਪੱਚੀ ਮੇਰੀ ਭੈਣ ਦਾ ਸੀ, ਜਾਣੀ ਕਿ ਪੰਜਾਹ ਕੁ ਤੋਲੇ ਬਣਦਾ ਸੀ ਸਾਡਾ ਦੋਨਾਂ ਦਾ ਟੋਟਲ। ਅਤੇ ਸਾਰੀ ਰਕਮ ਜੀ ਦਸ ਲੱਖ ਕੈਸ਼ ਸੀ ਅਤੇ ਫਿਰ ਤਾਂ ਕਰੋੜ ਕੁ ਜਿਹਨੂੰ ਪਹੁੰਚ ਹੀ ਜਾਂਦਾ ਜੀ।
ਸਾਰੀ ਰਕਮ ਕਿੰਨੀ ਬਣਦੀ ਹੈ ਜੀ?
ਅੱਜ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਸੋਨੇ ਦਾ ਤਾਂ ਫਿਰ ਕਰੋੜ ਨੂੰ ਤਾਂ ਇੱਕ ਨੂੰ ਪਹੁੰਚਦਾ ਹੀ ਆ ਜੀ। ਇਹ ਕੋਈ ਨਹੀਂ ਹੈਗਾ ਜੀ, ਸ਼ਨੀਵਾਰ ਦਾ ਟਾਈਮ ਸੀ, ਅਸੀਂ ਸਾਢੇ ਕੁ ਨੌ ਵਜੇ ਇੱਧਰੋਂ ਚੱਲ ਗਏ ਹਾਂ ਅਤੇ ਜਾਣੀ ਕਿ ਛੁੱਟੀ ਦਾ ਅਸੀਂ ਕਹਿ ਛੁੱਟੀ ਹੈਗੀ ਸੀ ਜਾਣੀ ਕਿ, ਅਤੇ ਮੈਂ ਆਪਦੀ ਭੈਣ ਨੂੰ ਕਿਹਾ ਵੀ ਤੁਸੀਂ ਉੱਧਰ ਆ ਜਾਓ, ਵੀ ਐਤਵਾਰ ਨੂੰ ਤੁਸੀਂ ਸ਼ਾਮਾਂ ਨੂੰ ਆ ਜਿਓ। ਅਤੇ ਉਹ ਚਲੋ ਮੇਰੇ ਨਾਲ ਪਹਿਲਾਂ ਜਾਂਦੇ ਨੇ, ਮੈਂ ਚਲੋ ਲੈ ਗਿਆ ਉਹਨਾਂ ਨੂੰ। ਅਤੇ ਅਗਰ ਮੰਨ ਲਓ ਉਹ ਵੀ ਜੇ ਹੁੰਦੇ ਤਾਂ ਉਹਨਾਂ ਦੀ ਵੀ ਜਾਨ ਜਾ ਸਕਦੀ ਸੀ, ਉਹਨਾਂ ਦੀ ਵੀ ਜਾਨ ਜਾ ਸਕਦੀ। ਚਲੋ ਇਹ ਮਹਾਰਾਜ ਬਚਾ ਗਿਆ ਆ ਵੀ ਉਹ ਬਚ ਗਏ ਆ ਤਿੰਨੇ ਜਾਣੇ। ਇਹ ਭਾਜੀ ਦੇਖੋ ਹੁਣ ਆਏ ਤਾਂ ਇਹ ਕੋਠੇ ਕੋਠੇ ਥਾਣੀ ਆ, ਉੱਧਰ ਗਲੀ ਦੇ ਵਿੱਚ ਇੱਕ ਜਾਣੀ ਕਿ ਗੇਟ ਹੈਗਾ ਜਿਹੜਾ ਜਿਹਦਾ ਦਰਵਾਜ਼ਾ ਜੇ ਕੰਮ ਚੱਲ ਰਿਹਾ ਉਹਦਾ ਦਰਵਾਜ਼ਾ ਨਹੀਂ ਹੈਗਾ, ਉੱਪਰੋਂ ਦੀ ਆਏ ਆ ਛੱਤ ਥਾਣੀ ਇੱਧਰੋਂ ਦੀ ਆ ਕੇ ਫਿਰ ਇਹਨਾਂ ਜਾਲੀ ਤੋੜੀ ਆ, ਜਾਲੀ ਦੇ ਵਿੱਚੋਂ ਦੀ ਇੱਕ ਪਤਲਾ ਜਿਹਾ ਬੰਦਾ ਕੋਈ ਅੰਦਰ ਉਹਨਾਂ ਭੇਜਿਆ ਆ, ਫਿਰ ਉਹਨਾਂ ਅੰਦਰੋਂ ਗੇਟ ਖੋਲ੍ਹਿਆ, ਫਿਰ ਥੱਲੇ ਹੋ ਗਏ।
ਆਸ ਪਾਸ ਵਾਲੇ ਕੀ ਕਹਿੰਦੇ ਨੇ?
ਵੀ ਜੇ ਹਿਸਾਬ ਨਾਲ ਚੋਰੀ ਦਾ ਥੱਲੇ ਉਹ ਵੇਖਿਆ ਜਾਵੇ, ਘੱਟੋ ਘੱਟ ਉਹਨਾਂ ਰੀਝ ਨਾਲ ਚੋਰੀ ਕੀਤੀ ਅਤੇ ਚਾਰ ਪੰਜ ਬੰਦੇ ਤਾਂ ਹੈ ਹੀ ਹੈ ਜੀ। ਅਸੀਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਵੀ ਸਾਡਾ ਜਾਣੀ ਕਿ ਜੋ ਨੁਕਸਾਨ ਹੋਇਆ ਆ ਅਤੇ ਮਿਹਨਤ ਦਾ ਸਾਡਾ ਹੈਗਾ ਆ, ਮੈਂ ਵੀ ਸਤਾਰਾਂ ਸਾਲ ਫੌਜ ਦੇ ਵਿੱਚ ਲਾਏ ਆ, ਤੁਹਾਨੂੰ ਹੁਣ ਪਤਾ ਵੀ ਅਸੀਂ ਕਿੱਦਾਂ ਕਮਾਈ ਕੀਤੀ ਆ, ਦਿਨ ਰਾਤ ਇੱਕ ਕੀਤਾ ਆ।
ਅਤੇ ਸਾਡਾ ਇਹ ਸਾਰਾ ਰਿਕਵਰੀ ਕੀਤਾ ਜਾਵੇ ਅਤੇ ਜਿਹੜੇ ਜਿਨ੍ਹਾਂ ਨੇ ਚੋਰੀ ਕੀਤਾ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਇਹ ਸਰ, ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਆ ਕਿ ਸੁਰਿੰਦਰ ਕੌਰ ਨਾਂ ਦੀ ਔਰਤ ਆ, ਉਹਦੇ ਅੰਨਗੜ੍ਹ ਗਲੀ ਨੰਬਰ ਦੋ ਵਿੱਚ ਰਹਿੰਦੀ ਆ ਤੇ ਉਹਦੇ ਘਰ ਵਿੱਚ ਉਹਨੇ ਦੱਸਿਆ ਕਿ ਸਾਡੇ ਘਰ ਵਿੱਚ ਸੋਨੇ ਦੇ ਗਹਿਣੇ ਚੋਰੀ ਕਰ ਲਏ ਆ ਤੇ ਕੈਸ਼ ਚੋਰੀ ਕਰ ਲਿਆ ਏ। ਉਸ ਸਬੰਧ ਵਿੱਚ ਸਾਡੇ ਕੋਲ ਕੰਪਲੇਂਟ ਆਈ ਆ, ਅਸੀਂ ਐਫ ਆਈ ਆਰ ਰਜਿਸਟਰ ਕਰ ਦਿੱਤੀ ਆ ਤੇ ਹੁਣ ਸਾਡੀ ਤਫਤੀਸ਼ ਜਾਰੀ ਆ ਜੀ। ਨਹੀਂ, ਉਹ ਉੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਹੈਗਾ ਜੀ ਫਿਲਹਾਲ। ਬਾਕੀ ਅਸੀਂ ਫਿਰ ਵੀ ਆਪਣੇ ਪੱਧਰ ਤੇ ਅਸੀਂ ਐਫਰਟਸ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਮੁਕੱਦਮਾ ਟਰੇਸ ਕੀਤਾ ਜਾਏਗਾ।